ਅ 1 ਜੁਲਾਈ ਨੂੰ ਅ ਇੱਕ ਵਿਕੀ ਨਾ ਦਾ ਪਰਸਨ ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ ਅ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਟ ਸਿਟੀ 2 ਦੀ ਸੀਗੀ ਅ ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ ਐਫ ਆਈ ਆਰ ਸਿਟੀ 2 ਥਾਣੇਦਿਸ਼ ਦਰਜ ਕੀਤੀ ਗਈ ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਰਫ ਸਨੀ ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ ਉਹ ਇੱਥੇ ਜੋ ਡਰਗ ਦੇ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੋਂ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਤੇ ਇਨੀ ਡੇਟ ਲਈ ਫਿਰ ਸੀਆਈ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉੱਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ ਅ ਇਹਨੂੰ ਐਪੀ ਹੈਂ ਕਿਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਵੀ ਕੈਮੀਕਲ ਮੈਥ ਐਂਫੈਟਾਮੀਨ ਡਰਗ ਹੁੰਦਾ ਹੈਗਾ ਉਹ ਉਹਦੇ ਨਾਲ ਨਾਲ 1 ਕਿਲੋ ਓਪੀਐਮ ਬਰਾਮਦ ਹੋਈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿੱਥੋਂ ਆ ਮੈਥ ਐਂਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਨੂੰ ਕਿਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਕਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ ਇਹਦੇ ਨਾਲ ਨਾਲ ਇਹਦੇ ਫੋਨ ਨਾਲ ਦਾ ਸਾਰਾ ਕਾ ਸਾਰਾ ਡਾਟਾ ਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਣ ਦੀ ਵੀ ਆ ਜੋ ਪ੍ਰੋਸੀਜਰ ਹੈ ਉਹਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਕਾ ਪੂਰਾ ਜੋ ਡਰਗ ਦੀ ਜੋ ਚੇਨ ਹੈ ਸਪਲਾਈ ਚੇਨ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਇਹਨਾਂ ਵੀ ਮੁਕੱਦਮਾ ਕਰ ਰਹੇ ਨੇ ਅ ਇਹਦੇ ਉੱਪਰ ਕੋਈ ਮੁਕੱਦਮਾ ਹੁਣ ਤੱਕ ਦਰਜ ਨਹੀਂ ਹੈਗਾ ਪਿੱਛੇ ਜਿਹੜੀ ਪਿਛੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈਸ ਮੈਥ ਐਂਫੈਟਾਮੀਨ ਜੋ ਡਰੱਗ ਹੈਗਾ ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ ਤੋਂ ਉਹ ਵੀ ਅਸੀਂ ਐਂਗਲੋਂ ਉਹ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਉਸ ਚੀਜ਼ਾਰੇ ਵੀ ਇਹਦੇ ਫੋਨ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ ਸਪਲਾਈ ਚੇਨ ਦਾ ਪਤਾ ਲੱਗੇ ਆ ਸਪਲਾਈ ਚੇਨ ਅੱਜ ਹੀ ਤੁਹਾਨੂੰ ਦੱਸਿਆ ਕਿ ਸਾਡੇ ਪੁਲੀ 3 ਦਿਨ ਦੀ ਪੁਲੀਸ ਰਿਮਾਂਡ ਦੇ ਉੱਪਰ ਤੇ ਅਸੀਂ ਇਹਦੀ ਪੁੱਛਕਿਚ ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਏਗੇ ਤੇ ਦੂਜੇ ਇਹਨੇ ਫੋਨ ਦਾ ਸਾਰਾ ਸਾਰਾ ਡਾਟਾ ਡਿਲੀਟ ਕਰ ਦਿੱਤਾ ਸੀਗਾ ਤੇ ਉਹ ਡਾਟਾ ਜੇ ਉਧਰ ਰਿਕਵਰ ਹੁੰਦਾ ਉਸ ਤੋਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਜਾਏਗਾ ਮੈਂ ਪ੍ਰੋਫਾਈਲ ਕੀ ਕੀਤੀ ਕਰ ਦਿੱਤੀ ਸੀਗਾ ਸਨੀ ਦਾ ਅੰਸਾ ਛੱਡ ਕੇ ਕਰ ਰਹਿਣ ਲੱਗੇ ਸੀ ਆ ਹਾਲ ਫਿਲਹਾਲ ਤੇ ਖਰੜ ਉਹਦੇ ਹੀ ਰਹਿ ਰਿਹਾ ਸੀਗਾ ਆਈ ਥਿੰਕ ਫੈਮਿਲੀ ਵੀ ਹੋ ਸਕਦਾ ਨਾਲ ਸੀਗੀ ਪਰ ਇਹਦੀ ਹੋਰ ਪੁੱਛਕਿਚ ਦੌਰਾਨ ਹੀ ਪਤਾ ਲੱਗੇਗਾ ਕਿ ਪਿੱਛੇ ਕੀ ਕਰ ਰਿਹਾ ਸੀਗਾ ਅ ਇਹਦੇ ਕਹਿਣ ਮੁਤਾਬਿਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗੇਗਾ ਪੁਰਾਣਾ ਕੋਈ ਕ੍ਰਾਈਮ ਰਿਕਾਰਡ ਨਹੀਂ ਹੈ ਜਦੋਂ ਵਿੱਕੀ ਦਾ ਸੰਨਿਲ ਕਿਦਾਂ ਧਾਰਮਿਕ ਹੈ ਅ ਵਿੱਕੀ ਨੇ ਦੱਸਿਆ ਸੀ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਈਅਰ ਸੀਗਾ ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਲਾਈਕ ਅ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ ਵਨ ਆਫ ਦ ਸਪਲਾਈਅਰਸ ਆਫ ਥੇ ਇ ਜਿਸ ਤਰ੍ਹਾਂ ਮੈਂ ਆਈ ਸਟ੍ਰੱਗਲ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਹੈ ਜਿੱਥੇ ਵੀ ਹੈ ਜੋ ਵੀ ਡਰਗ ਦਾ ਕਾਫੀ ਬੜਾ ਹਿੱਦਾ ਹੁੰਦਾ ਹੈਗਾ ਖਾਸ ਕਰ ਜਿਵੇਂ ਯੂਨੀਵਰਸਿਟੀ ਹੈਗੀ ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਹੈ ਸਪਲਾਈ ਕਰਦਾ ਹੋਵੇਗਾ ਇੱਥੇ ਵੀ ਆ ਕੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹ ਫੋਨ ਰਾਈ ਸਾਨੂੰ ਪਤਾ ਲੱਗਿਆ ਕਿ ਉਹਨੂੰ ਕਿਨੂੰ ਕਿਨੂੰ ਸਪਲਾਈ ਕਰਦਾ ਸੀਗਾ ਬੰਦ ਕਰ ਲੈਣਾ ਇੱਕ ਵਾਰੀ ਤੁਹਾਨੂੰ ਦੱਸ ਨੂੰ ਥੋੜਾ ਖਾਣਾ ਜੀ ਉਹ ਤਾਂ ਕੋਣ